ਸਾਰੀ ਸੰਗਤ ਰੁਕਦੀ ਮਹਾਰਾਜ ਦੀ ਕਿਰਪਾ ਨਾਲ, ਸ਼ਹੀਦਾਂ ਦੀ ਨਾਲ।
ਮਹਾਰਾਜ ਨਾਲ ਪਿਆਰ ਆ ਤਾਂ ਹੀ ਲੋਕ ਰੁਕਦੇ ਆ, ਰੋਕਦੇ ਮਹਾਰਾਜ ਜਦੋਂ।
ਬਸ ਜੀ ਬਸ, ਹਾਂਜੀ ਹਾਂਜੀ।
ਉੱਥੇ ਫਿਰ ਲੰਗਰ ਵੀ ਚੱਲਦਾ 24 ਘੰਟੇ ਕਿ ਦੇਗਾਂ ਦਾ ਕਿ ਉੱਦਾਂ ਪ੍ਰਸ਼ਾਦ ਦੇ ਦਾ ਵੀ?
ਹਾਂਜੀ ਪਾਸ਼ੋ, 24 ਘੰਟੇ ਰਾਤ ਦਿਨ। ਪ੍ਰਸ਼ਾਦਿਆਂ ਦਾ ਵੀ, ਚਾਹ ਪ੍ਰਸ਼ਾਦੇ, ਚਾਹ ਦੇਗ ਸ਼ਰਦਾਈ 24 ਘੰਟੇ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਆਓ।
ਹੂੰ। ਠੀਕ ਆ।
ਹਾਂਜੀ।
ਅਤੇ ਉੱਥੇ ਜਿਵੇਂ ਹੁਣ ਕੋਈ ਸਪੈਸ਼ਲ ਦਿਨ, ਜਿਵੇਂ ਪਾਤਸ਼ਾਹ ਦੇ ਸਪੈਸ਼ਲ ਦਿਨ ਵੀ ਮਨਾਏ ਜਾਂਦੇ ਆ, ਜਿਵੇਂ ਸੰਗਰਾਂਦ ਹੋ ਗਈ ਜਾਂ ਮੱਸਿਆ ਹੋ ਗਈ।
ਹਾਂਜੀ ਹਾਂਜੀ, ਸੰਗਰਾਂਦ, ਸੰਗਰਾਂਦ 'ਤੇ ਪਾਤਸ਼ਾਹ ਕੱਢਦੇ, ਵਧੀਆ ਪਦਾਰਥ ਬਣਾਉਂਦੇ ਆ, ਸੰਗਰਾਂਦ ਮਨਾਉਂਦੇ ਆ।
ਅੱਛਾ ਜੀ।
ਅਤੇ ਵੀਰਵਾਰ ਦੇ ਵੀਰਵਾਰ ਬਾਬਾ ਨਿਮਾਣੇ ਸ਼ਾਹ ਫੱਕਰ ਹੋਇਆ, ਇੱਦਾਂ ਲੱਗਦਾ ਜਿੱਦਾਂ ਮੇਲਾ ਹੁੰਦਾ ਵੀਰਵਾਰ ਦੇ ਵੀਰਵਾਰ।
ਹਰ ਵੀਰਵਾਰ ਨੂੰ ਉੱਥੇ?
ਹਾਂਜੀ, ਤੇਲ ਚੜਾਉਂਦੇ ਤਿੰਨ ਚਾਰ ਪਿੰਡ, ਸੰਗਤ ਬੜੀ ਆਉਂਦੀ ਉੱਥੇ ਵੀ।
ਅੱਛਾ ਜੀ।
ਹਾਂਜੀ, ਲੋਕੀ ਆਖਣਗੇ ਵੀ ਪੀਰਾਂ ਦੀ ਗੱਲ ਕਰਨ ਡਿਆ ਪਾਸ਼ੋ, ਕਈ ਆ ਜਿਹੜੇ ਦੂਜੇ ਪੀਰ ਆ ਨਾ, ਉਹਨਾਂ ਨੂੰ ਮੈਂ ਵੀ ਨਹੀਂ ਮੰਨਦਾ ਵੀ ਪੀਰ ਆ ਉਹ, ਲੱਖ ਦਾ ਤਾਂ ਹੋਏ ਨਹੀਂ।
ਹੂੰ।
ਇਹ ਇੱਧਰ ਆਏ ਨਹੀਂ, ਇਹ ਪਾਕਿਸਤਾਨ ਵਾਲੇ ਹੀ ਰਹੇ ਆ ਪਾਸ਼ੋ।
ਹੂੰ।
ਲੋਕਾਂ ਨੇ ਉੱਦਾਂ ਹੀ ਕਬਰਾਂ ਬਣਾ ਲਈਆਂ ਇਹਨਾਂ ਦੀਆਂ।
ਹੂੰ।